Takht Sahib ਦੇ ਵੱਲੋਂ ਤਨਖਾਹ ਲਗਾਈ ਗਈ ਹੈ। ਸੁਖਬੀਰ ਸਿੰਘ ਬਾਦਲ ਅਤੇ ਬਾਕੀ ਤਨਖਾਹੀਏ ਆਗੂ ਅੱਜ ਸੇਵਾ ਕਰਦੇ ਹੋਏ ਨਜ਼ਰ ਆਣਗੇ। ਦਰਬਾਰ ਸਾਹਿਬ 'ਚ ਸੇਵਾ ਕਰਨਗੇ ਆਗੂ। akali dal ਦੇ ਬਾਗੀ ਧੜੇ ਦੇ ਤਮਾਮ ਲੀਡਰਸ ਦੇ ਵੱਲੋਂ ਵੀ ਸੇਵਾ ਕੀਤੀ ਜਾਏਗੀ। ਸੁਖਬੀਰ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਸੇਵਾਦਾਰ ਵਜੋਂ ਸੇਵਾ ਨਿਭਾਉਂਦੇ ਹੋਏ ਸਾਨੂੰ ਨਜ਼ਰ ਆਣਗੇ। ਸਵੇਰੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਚੋਲਾ ਪਾ ਕੇ ਸੇਵਾਦਾਰ ਦਾ, ਹੱਥ 'ਚ ਬਰਛਾ ਫੜ ਕੇ, ਗਲ 'ਚ ਤਖਤੀ ਪਾ ਕੇ ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾਏਗੀ। ਬਾਰਾਂ ਵਜੇ ਤੋਂ ਇੱਕ ਵਜੇ ਤੱਕ ਟਾਇਲਟ ਸਾਫ਼ ਕਰਨ ਦੀ ਸੇਵਾ ਵੀ ਨਿਭਾਉਣਗੇ ਤੇ ਗਲੇ 'ਚ ਤਨਖਾਹੀਆ ਵਾਲੀ ਤਖਤੀ ਲਟਕਾ ਕੇ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾਏਗੀ। ਤੇ ਬੀਤੇ ਹੀ ਕੱਲ akal takht sahib ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੀ ਤੇ akal takht sahib ਦੀ ਇਤਿਹਾਸਿਕ ਫਸੀਲ ਤੋਂ ਆ ਤਨਖਾਹ ਤਮਾਮ ਅਕਾਲੀ ਆਗੂਆਂ ਨੂੰ ਸੁਖਬੀਰ ਸਿੰਘ ਬਾਦਲ ਨੂੰ ਲਗਾਈ ਗਈ ਹੈ ਤੇ ਅੱਜ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ। ਨੌ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ ਸੁਖਦੇਵ ਸਿੰਘ ਢੀਂਡਸਾ ਸਮੇਤ ਜੋ ਸੁਖਬੀਰ ਸਿੰਘ ਬਾਦਲ ਨੇ। ਤੇ ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤੇ ਜਦੋਂ ਆਪ ਪੂਰੀ ਸੇਵਾ ਨਿਭਾ ਲੈਣਗੇ ਤੇ ਉਸ ਤੋਂ ਬਾਅਦ ਇੱਕ ਘੰਟੇ ਭਾਂਡੇ ਮਾਂਜਣ ਦੀ ਸੇਵਾ, ਜੋੜਿਆਂ ਸਾਫ਼ ਕਰਨ ਦੀ ਸੇਵਾ, ਕੀਰਤਨ ਸੁਣਨ ਦੀ ਸੇਵਾ ਇੱਕ ਘੰਟੇ ਤੇ ਸੁਖਮਨੀ ਸਾਹਿਬ ਦਾ ਪਾਠ ਵੀ ਇੱਕ ਕਰਨਾ ਹੋਏਗਾ। ਤੇ ਦੂਸਰੇ ਅਸੀਂ ਟਕਸਾਲੀ ਆਗੂਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਵੀ ਬਾਰਾਂ ਤੋਂ ਇੱਕ ਵਜੇ ਤੱਕ ਟਾਇਲਟ ਸਾਫ਼ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਜੋੜੇ ਸਾਫ਼ ਕੀਤੇ ਜਾਣਗੇ, ਭਾਂਡੇ ਸਾਫ਼ ਕੀਤੇ ਜਾਣਗੇ, ਸੁਖਮਨੀ ਸਾਹਿਬ ਦਾ ਪਾਠ ਕੀਤਾ ਜਾਏਗਾ ਤੇ ਇੱਕ ਘੰਟੇ ਕੀਰਤਨ ਵੀ ਸੁਣਿਆ ਜਾਏਗਾ। ਤੇ ਤਮਾਮ ਜੋ ਲੀਡਰ ਨੇ, ਆਗੂ ਨੇ, ਜਿਨ੍ਹਾਂ ਨੂੰ ਤਨਖਾਹ ਸ਼੍ਰੀ akal takht sahib ਤੋਂ ਲਗਾਈ ਗਈ ਹੈ ਤੇ ਅੱਜ ਤਨਖਾਹ ਕਰਦੇ ਹੋਏ, ਸੇਵਾ ਕਰਦੇ ਹੋਏ ਨਜ਼ਰ ਆਣਗੇ ਗਲਾਂ 'ਚ ਤਖਤੀਆਂ ਪਾ ਕੇ। ਜੇ ਅਸੀਂ ਜ਼ਿਕਰ ਕਰੀਏ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਸੁਖਬੀਰ ਸਿੰਘ ਬਾਦਲ ਜੋ ਨੇ ਅੱਜ ਦੋ ਦਿਨ ਦਰਬਾਰ ਸਾਹਿਬ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ ਤੇ ਉਸ ਤੋਂ ਬਾਅਦ ਦੋ ਦਿਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ 'ਚ ਇਹੋ ਜਿਹੀ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਜਾਏਗੀ, ਜਦੋਂ ਕਿ ਬਾਹਰ ਸੇਵਾਦਾਰ ਵਜੋਂ ਚੋਲਾ ਪਾ ਕੇ, ਬਰਛਾ ਪਾ ਕੇ, ਹੱਥ 'ਚ, ਗਲ 'ਚ ਤਖਤੀ ਫੜ ਕੇ ਉਹਨਾਂ ਦੇ ਵੱਲੋਂ ਆ ਸੇਵਾ ਨਿਭਾਈ ਜਾਏਗੀ। ਦੋ ਦਿਨ ਸ਼੍ਰੀ ਮੁਕਤਸਰ ਸਾਹਿਬ, ਦੋ ਦਿਨ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਦੋ ਦਿਨ ਤਖਤ ਸ਼੍ਰੀ ਦਮਦਮਾ ਸਾਹਿਬ ਉਹ ਸੇਵਾ ਨਿਭਾਉਂਦੇ ਹੋਏ ਸਾਨੂੰ ਨਜ਼ਰ ਆਉਣਗੇ।